ਇੱਕ ਵਾਰ ਫਿਰ ਤੋਂ ਦਹਿਸ਼ਤ ਹੈ ਜਿਹੜੀ ਕਿ ਲੋਕਾਂ ਦੇ ਵਿੱਚ ਭਰੀ ਗਈ ਹੈ। ਦਿੱਲੀ ਬਨਾਰਸ ਇੰਡੀਗੋ ਫਲਾਈਟ ਵਿੱਚ ਬੰਬ ਦੀ ਧਮਕੀ ਮਿਲੀ ਹੈ। ਸਰਚਿੰਗ ਵਿੱਚ ਕੁਝ ਨਹੀਂ ਮਿਲਿਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮੰਗਲਵਾਰ ਦੀ ਸਵੇਰੇ ਹੀ ਦਿੱਲੀ ਏਅਰਪੋਰਟ ਤੇ ਵਾਰਾਣਸੀ ਜਾਣ ਵਾਲੇ ਇੰਡੀਗੋ ਦੀ ਫਲਾਈਟ ਦੇ ਵਿੱਚ, ਅ, ਜਿਸ ਦਾ ਨੰਬਰ ਛੇ E ਬਾਈ ਗਿਆਰਾਂ ਹੈ, ਟੇਕ ਆਫ ਤੋਂ ਪਹਿਲਾਂ ਹੀ ਇੱਕ ਟਿਸ਼ੂ ਪੇਪਰ ਮਿਲਦਾ ਹੈ, ਜਿਸ ਦੇ ਵਿੱਚ ਤੀਹ ਮਿੰਟ ਵਿੱਚ ਬੰਬ ਬਲਾਸਟ ਲਿਖਿਆ ਹੋਇਆ ਸੀ। ਕਰੂ ਮੈਂਬਰਾਂ ਨੇ ਪੈਸੇਂਜਰ ਨੂੰ ਐਮਰਜੈਂਸੀ ਗੇਟ ਖੋਲ ਕੇ ਬਾਹਰ ਕੱਢਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੈਸੇਂਜਰਸ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਯਾਤਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਯਾਤਰੀ ਪਲੇਨ ਵਿੰਗ ਦੇ ਵਿੱਚ ਉਤਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਫਲਾਈਟ ਦੇ ਵਿੱਚ ਇੱਕ ਸੌ ਛਿਹੱਤਰ ਯਾਤਰੀ ਸਨ। ਬੰਬ ਡਿਸਪੋਜ਼ਲ ਟੀਮ ਨੇ ਪਲੇਨ ਦੀ ਜਦੋਂ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ ਕੁਝ ਵੀ ਨਹੀਂ ਮਿਲਿਆ। ਸੋ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਇੱਕ ਵਾਰ ਧਮਕੀ ਭਰਿਆ ਜਿਹੜਾ ਕਿ ਟਿਸ਼ੂ ਪੇਪਰ ਮਿਲਦਾ ਹੈ। ਦਿੱਲੀ ਬਨਾਰਸ ਇੰਡੀਗੋ ਫਲਾਈਟ ਨੂੰ ਅਹ, ਦੇ ਵਿੱਚ ਇਹ ਟਿਸ਼ੂ ਪੇਪਰ ਮਿਲਦਾ ਹੈ। ਇੱਕ ਸੌ ਛਿਹੱਤਰ ਪੈਸੇਂਜਰਾਂ ਦੇ ਨਾਲ ਭਰੀ ਹੋਈ ਫਲਾਈਟ ਸੀ, ਜਿਸ ਤੋਂ ਬਾਅਦ ਐਮਰਜੈਂਸੀ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ। ਇੱਕ ਵਾਰ ਫਿਰ ਤੋਂ ਦਹਿਸ਼ਤ ਹੈ ਜਿਹੜੀ ਕਿ ਲੋਕਾਂ ਦੇ ਵਿੱਚ ਭਰੀ ਗਈ ਹੈ। ਦਿੱਲੀ ਬਨਾਰਸ ਇੰਡੀਗੋ ਫਲਾਈਟ ਵਿੱਚ ਬੰਬ ਦੀ ਧਮਕੀ ਮਿਲੀ ਹੈ। ਸਰਚਿੰਗ ਵਿੱਚ ਕੁਝ ਨਹੀਂ ਮਿਲਿਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮੰਗਲਵਾਰ ਦੀ ਸਵੇਰੇ ਹੀ ਦਿੱਲੀ ਏਅਰਪੋਰਟ ਤੇ ਵਾਰਾਣਸੀ ਜਾਣ ਵਾਲੇ ਇੰਡੀਗੋ ਦੀ ਫਲਾਈਟ ਦੇ ਵਿੱਚ, ਅ, ਜਿਸ ਦਾ ਨੰਬਰ ਛੇ E ਬਾਈ ਗਿਆਰਾਂ ਹੈ, ਟੇਕ ਆਫ ਤੋਂ ਪਹਿਲਾਂ ਹੀ ਇੱਕ ਟਿਸ਼ੂ ਪੇਪਰ ਮਿਲਦਾ ਹੈ, ਜਿਸ ਦੇ ਵਿੱਚ ਤੀਹ ਮਿੰਟ ਵਿੱਚ ਬੰਬ ਬਲਾਸਟ ਲਿਖਿਆ ਹੋਇਆ ਸੀ। ਕਰੂ ਮੈਂਬਰਾਂ ਨੇ ਪੈਸੇਂਜਰ ਨੂੰ ਐਮਰਜੈਂਸੀ ਗੇਟ ਖੋਲ ਕੇ ਬਾਹਰ ਕੱਢਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੈਸੇਂਜਰਸ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਯਾਤਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਯਾਤਰੀ ਪਲੇਨ ਵਿੰਗ ਦੇ ਵਿੱਚ ਉਤਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਫਲਾਈਟ ਦੇ ਵਿੱਚ ਇੱਕ ਸੌ ਛਿਹੱਤਰ ਯਾਤਰੀ ਸਨ। ਬੰਬ ਡਿਸਪੋਜ਼ਲ ਟੀਮ ਨੇ ਪਲੇਨ ਦੀ ਜਦੋਂ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ ਕੁਝ ਵੀ ਨਹੀਂ ਮਿਲਿਆ। ਸੋ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਇੱਕ ਵਾਰ ਧਮਕੀ ਭਰਿਆ ਜਿਹੜਾ ਕਿ ਟਿਸ਼ੂ ਪੇਪਰ ਮਿਲਦਾ ਹੈ। ਦਿੱਲੀ ਬਨਾਰਸ ਇੰਡੀਗੋ ਫਲਾਈਟ ਨੂੰ ਅਹ, ਦੇ ਵਿੱਚ ਇਹ ਟਿਸ਼ੂ ਪੇਪਰ ਮਿਲਦਾ ਹੈ। ਇੱਕ ਸੌ ਛਿਹੱਤਰ ਪੈਸੇਂਜਰਾਂ ਦੇ ਨਾਲ ਭਰੀ ਹੋਈ ਫਲਾਈਟ ਸੀ, ਜਿਸ ਤੋਂ ਬਾਅਦ ਐਮਰਜੈਂਸੀ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਂਦਾ ਹੈ।